ਕਟਨਾ ਨੂੰ ਲੈ ਕੇ ਰੋਸ ਹੈ ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 368 ਸਰੂਪ ਜਿਹੜੇ ਚੋਰੀ ਹੋਏ ਸੀਗੇ ਵੈਸੇ ਉਹਨਾਂ ਦੀ ਗਿਣਤੀ ਬਾਰੇ ਵੀ ਚੱਲਦਾ ਰਹਿੰਦਾ ਕਿ 328 ਸੀ ਕੋਈ ਕਹਿੰਦਾ ਕੋਈ 368 ਕਹਿੰਦਾ ਤੇ ਇਹਦੇ ਬਾਰੇ ਬਹੁਤ ਸਾਰੀਆਂ ਸਿੱਖ ਸੰਸਥਾਵਾਂ ਨੇ ਬਹੁਤ ਸਾਰੀਆਂ ਧਾਰਮਿਕ ਜਥੇਬੰਦੀਆਂ ਨੇ ਬੜੀ ਦੇਰ ਤੋਂ ਮੰਗ ਵੀ ਕੀਤੀ ਆਪਣੇ ਤਰੀਕੇ ਨਾਲ ਉਹਨਾਂ ਨੇ ਮੈਮੋਰੰਡਮ ਦਿੱਤੇ ਉਹਨਾਂ ਨੇ ਜਦੋਂ ਨਾ ਕੁਝ ਹੋਇਆ ਤਾਂ ਉਹਨਾਂ ਨੇ ਧਰਨੇ ਵੀ ਦਿੱਤੇ ਤੇ ਬਹੁਤ ਸਾਰੀਆਂ ਪੰਥਕ ਜਥੇਬੰਦੀਆਂ ਨੇ ਸਿੱਖ ਸੰਸਥਾਵਾਂ ਨੇ ਸਾਡੇ ਤੱਕ ਵੀ ਮੈਸੇਜ ਸੁਨੇਹੇ ਪਹੁੰਚੇ ਕਿ ਜੀ ਇਹਦੀ ਜਿਹੜੀ ਜਾਂਚ ਕਰਵਾਓ ਕਿ ਉਹ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਨੇ ਉਹ ਗਾਇਬ ਹੋਏ ਨੇ ਚੋਰੀ ਹੋਏ ਨੇ ਕਿੱਥੇ ਨੇ ਉਹ ਇਹਨਾਂ ਬਾਰੇ ਸਿੱਖ ਸੰਗਤ ਨੂੰ ਪਤਾ ਲੱਗਣਾ ਚਾਹੀਦਾ ਤਾਂ ਪਿਛਲੇ ਦਿਨੀ ਸੰਤ ਸਮਾਜ ਦੀਆਂ ਬਹੁਤ ਸਾਰੀਆਂ ਜਥੇਬੰਦੀਆਂ ਵੱਲੋਂ ਇੱਕ ਇਕਤਰਤਾ ਕਰਕੇ ਸਰਕਾਰ ਦੇ ਨੁਮਾਇੰਦਿਆਂ ਨਾਲ ਗੱਲ ਕਰਕੇ ਮੈਮੋਰੰਡਮ ਦਿੱਤਾ ਗਿਆ ਤੇ ਅਸੀਂ ਉਹਦੇ ਵਿੱਚ ਐਫ ਆਈ ਆਰ ਦਰਜ ਕੀਤੀ ਐਸ ਆਈ ਟੀ ਬਣਾਈ ਹੈ ਤਾਂ ਕਿ ਵਧੀਆ ਤਰੀਕੇ ਨਾਲ ਇਹਦੀ ਜਾਂਚ ਹੋ ਸਕੇ ਕੌਣ-ਕੌਣ ਦੋਸ਼ੀ ਨੇ ਕੌਣ ਜ਼ਿੰਮੇਵਾਰ ਨੇ ਤਾਂ ਅਚਾਨਕ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਆਕਾਮਾਂ ਦੇ ਕਹਿਣ ਤੇ ਪ੍ਰੈਸ ਮਿਲਣੀਆਂ ਕਰਨ ਲੱਗੀ ਤੇ ਉਹ ਕਹਿੰਦੇ ਜੀ ਇਹ ਤਾਂ ਜੀ ਪੈਸੇ ਦੇ ਘਟਾਲੇ ਦੀ ਗੱਲ ਹੈ ਇਹ ਚ ਗੁਰੂ ਗ੍ਰੰਥ ਸਾਹਿਬ ਜੀ ਦੇ ਗਾਇਬ ਹੋਣ ਦਾ ਤਾਂ ਚਰਚਾ ਹੀ ਨਹੀਂ ਮਾਲ ਇੱਕ ਤਰ੍ਹਾਂ ਨਾਲ ਉਹਨਾਂ ਨੇ ਪੱਲਈ ਝਾੜਤਾ ਕਿ ਜਿਹੜੇ ਸਰੂਪ ਚੋਰੀ ਹੋਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉਹ ਉਹਦਾ ਮੁੱਦਾ ਹੀ ਖਤਮ ਹੋ ਗਿਆ ਜੀ ਤੇ ਫਿਰ ਕੁਟਾਲਿਆਂ ਚ ਕਪੜਿਆਂ ਚ ਵੀ ਬੜੇ ਮਾਣ ਨਾਲ ਕਹਿ ਰਹੇ ਨੇ ਪ੍ਰਧਾਨ ਜੀ ਕੋਈ 10 ਵੀ ਕੁਟਾਲੇ ਤਾਂ ਸਾਡੇ ਹਰ ਰੋਜ਼ ਚੱਲਦੇ ਹੀ ਰਹਿੰਦੇ ਮੰਨ ਲਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚ 10 ਵੀ ਕੁਟਾਲੇ ਪਰ ਡੇ ਦੀ ਐਵਰੇਜ ਪ੍ਰਧਾਨ ਜੀ ਨੇ ਕਹੀ ਹੈ ਇਹ ਉਹ ਚ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚ ਪੈਸਾ ਕੀਦਾ ਸੰਗਤ ਦਾ ਜੇ ਗੋਲਕ ਦੀ ਗੱਲ ਕਰਦੇ ਆ ਤਾਂ ਕਹਿੰਦੇ ਕਾਰਵਾਈ ਹੋਊਗੀ ਗੋਲ ਕਾਂ ਦੀ ਗੱਲ ਨਹੀਂ ਕਰ ਸਕਦੇ ਤੁਸੀਂ ਮੇਰੇ ਕੋਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰੀਮ ਕਮੇਟੀ ਦੇ ਜਿਹੜੇ ਮਤੇ ਨੇ ਉਹਨਾਂ ਦੀਆਂ ਕਾਪੀਆਂ ਨੇ ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰੀਮ ਕਮੇਟੀ ਦੀ ਇਕੱਤਰਤਾ ਮਿਤੀ 12 7 2020 29 ਹਾੜ ਸੰਮਤ ਨਾਨਕਸ਼ਾਹੀ 552 ਮਤਾ ਨੰਬਰ 368 368 ਉਹਦੀ ਨਕਲ ਹੈ ਇਹਦੇ ਵਿੱਚ ਲਿਖਿਆ ਗਿਆ ਕਿ ਸ੍ਰੀ ਅਮਰਸਰ ਸਾਹਿਬ ਦੀ ਅੰਤਰੰਗ ਕਮੇਟੀ ਦੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ 71 ਤਾ 19 5 2016 ਨੂੰ ਗੁਰਦੁਆਰਾ ਸ੍ਰੀ ਰਾਮਸਰ ਸਾਹਿਬ ਸ੍ਰੀ ਅਮਰਸਰ ਸਾਇਬਕੀ ਪਬਲਿਕੇਸ਼ਨ ਵਿਭਾਗ ਵਿੱਚ ਵਾਪਰੀ ਦੁਖਦਾਈ ਅੱਗ ਲੱਗਣ ਦੀ ਘਟਨਾ ਉੱਪਰ ਗੰਭੀਰਤਾ ਨਾਲ ਚਰਚਾ ਕੀਤੀ ਜਾਵੇ। ਚਰਚਾ ਕੀਤੀ ਗਈ। ਸਿੱਖ ਸੰਗਤਾਂ ਵਿੱਚ ਉਪਰੋਕਤ ਘਟਨਾ ਨੂੰ ਲੈ ਕੇ ਕਈ ਤਰ੍ਹਾਂ ਦੇ ਸ਼ੰਕੇ ਪ੍ਰਗਟ ਕੀਤੇ ਜਾ ਰਹੇ ਨੇ। ਅੱਜ ਦੀ ਇਕਤਰਤਾ ਵੀ ਮਹਿਸੂਸ ਕਰਦੀ ਹੈ ਕਿ ਇਹਨਾਂ ਸ਼ੰਕਿਆਂ ਦਾ ਪੂਰੀ ਤਰ੍ਹਾਂ ਨਿਵਾਰਣ ਕੀਤਾ ਜਾਣਾ ਚਾਹੀਦਾ ਹੈ। ਉਸ ਤੋਂ ਬਾਅਦ ਇਹਨਾਂ ਦਾ ਫੈਸਲਾ ਕੀਤਾ ਵੀ ਪ੍ਰਮਾਨ ਹੋਇਆ ਕਿ ਕੋਈ ਵੀ ਅਧਿਕਾਰੀ ਇਸ ਜਾਂਚ ਨੂੰ ਪ੍ਰਭਾਵਿਤ ਨਾ ਕਰੇ ਇਸ ਵਾਸਤੇ ਪਬਲੀਕੇਸ਼ਨ ਜ਼ਿਲਦਬੰਦੀ ਵਿਭਾਗ ਨਾਲ ਸੰਬੰਧ ਸਮੁੱਚੇ ਅਧਿਕਾਰੀਆਂ ਕਰਮਚਾਰੀਆਂ ਜਿਨ੍ਹਾਂ ਚ ਸੀਜੀਸੀ ਸੀਜੀਐਲ ਸੁਪਰਵਾਈਜ਼ਰ ਇਨਚਾਰਜ ਮੀਤ ਸਕੱਤਰ ਐਡੀਸ਼ਨਲ ਕਤਰ ਤੁਰੰਤ ਤਬਦੀਲ ਕਰ ਦਿੱਤੇ ਜਾਣ ਉਹਦੇ ਚ ਇਹ ਕਿਹਾ ਗਿਆ ਕਿ ਇਹ ਵੀ ਪ੍ਰਮਾਨ ਹੋਇਆ ਹੈ ਕਿਕਲਵੰਤ ਸਿੰਘ ਜਿਲਦ ਸਾਜ ਮਕਾਨ ਨੰਬਰ 100 ਤੇ ਵੀ ਉਹਨੇ ਪਬਲਿਕੇਸ਼ਨ ਦੇ ਕਰਮਚਾਰੀਆਂ ਨਾਲ ਮਿਲਿ ਕੁਤ ਸਾਬਤ ਹੋਣ ਕੰਮ ਚ ਕੁਤਾਹੀ ਵਰਤਨ ਸੰਸਥਾ ਦੇ ਪ੍ਰਬੰਧਨ ਦੀ ਬਦਨਾਮੀ ਕਰਾਉਣ ਕਰਕੇ ਪਬਲਿਕੇਸ਼ਨ ਵਿਭਾਗ ਹੋਏ ਜਿਲਦ ਬੰਦੀ ਆਦ ਦਾ ਠੇਕਾ ਤੁਰੰਤ ਰੱਦ ਕੀਤਾ ਜਾਂਦਾ ਹੈ ਇਹ ਵੀ ਪ੍ਰਵਾਨ ਹੋਇਆ ਕਿ ਅੰਗੀਠਾ ਸਾਹਿਬ ਗੁਰਦੁਆਰਾ ਬੌਲੀ ਸਾਹਿਬ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਜਿਹੜੇ ਵਿਰਧ ਪਾਵਨ ਸਰੂਪਾਂ ਦਾ ਸਤਿਕਾਰ ਸਹਿਤ ਜਿਹੜਾ ਅਗਨ ਭੇਂਟ ਕੀਤਾ ਜਾਂਦਾ ਉਹਦੀ ਸੇਵਾ ਵੀ ਬਦਲਦੀ ਬਦਲ ਕੇ ਕਿਤੇ ਹੋਰ ਦੇਦੀ ਇਹਦੇ ਵਿੱਚ ਇੱਕ ਪੁਆਇੰਟ ਹੈ ਇਹ ਵੀ ਪ੍ਰਵਾਨ ਹੋਇਆ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਘਟ ਦੇ ਪਾਵਨ ਸਰੂਪਾਂ ਦੀ ਵਾਸਤਵਿਕ ਰਿਕਵਰੀ ਕਰਨ ਦੀ ਪੈਰਵਾਈ ਵੀ ਉਹਨਾਂ ਦੀ ਜਿਹੜੀ ਜਿਹੜੇ ਘਟ ਗਏ ਉਹ ਪਾਵਨ ਸਰੂਪ ਉਹਨਾਂ ਦੀ origignal ਰਿਕਵਰੀ ਦੀ ਪੈਰਵਾਈ ਅਤੇ ਉਪਰੋਕਤ ਅਧਿਕਾਰੀਆਂ ਉਬਲੀ ਕਰਮਚਾਰੀਆਂ ਦੇ ਕੇਸਾਂ ਲਈ ਕਾਨੂੰਨੀ ਕਾਰਵਾਈ ਕਰਾਉਣ ਸੰਬੰਧੀ ਸ਼੍ਰੀ ਹਰਜਿੰਦਰ ਸਿੰਘ ਧਾਮੀ ਜਨਰਲ ਸੈਕਟਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਹੇਠ ਸਬ ਕਮੇਟੀ ਗਠਤ ਕਰਨ ਦੇ ਅਧਿਕਾਰ ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤੇ ਜਾਂਦੇ ਹਨ ਕਾਨੂੰਨੀ ਕਾਰਵਾਈ ਕਿਹਾ ਜੀ ਇਹਦੇ ਅਧਿਕਾਰ ਉਹਨਾਂ ਤਹਿਤ ਜਿਹੜੀ ਉਹਨਾਂ ਕਾਨੂੰਨੀ ਕਾਰਵਾਈ ਕਰਾਉਣ ਵਾਸਤੇ ਸਬ ਕਮੇਟੀ ਨੂੰ ਗਠਿਤ ਕਰਨ ਦੇ ਅਧਿਕਾਰ ਜਿਹੜੇ ਉਹ ਜੈਦਰ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰੰਧਕੋਮੇਟੀ ਦੇ ਪ੍ਰਧਾਨ ਨੂੰ ਦਿੱਤੇ ਗਏ ਹਰਿੰਦਰ ਸਿੰਘ ਧਾਮੀ ਨੂੰ ਜਨਰਲ ਸੈਕਟਰੀ ਸੀ ਉਸ ਵੇਲੇ ਜਨਰਲ ਸੈਕਟਰੀ ਲਿਖਿਆ ਗਿਆ ਇਹ ਹੈਗੀ ਹੈ ਜੀ ਇਹਨਾਂ ਦੀ 27/8/2020 ਜਾਨੀ ਕਿ ਲਗਭਗ 5.5 ਸਾਲ ਹੋ ਗਏ ਧਾਮੀ ਸਾਹਿਬ ਨੇ ਕਿਹੜੀ ਕਾਨੂੰਨੀ ਕਾਰਵਾਈ ਕਰਤੀ ਕਰਾਤੀ ਜੀ ਫਿਰ 5.5 ਸਾਲਾਂ ਚ ਬਾਜਪਾ ਪ੍ਰਧਾਨ ਵੀ ਬਣ ਗਏ ਕੋਈ ਰਿਜ਼ਲਟ ਨਹੀਂ ਨਿਕਲਿਆ ਜੀ ਉਸ ਤੋਂ ਬਾਅਦ 12 ਭਾਦੋਂ ਦਾ ਇੱਕ 466 ਨੰਬਰ ਮਤ ਹੈ ਜੀ 27 8 2020 ਦੀ ਹੈ ਇਹ ਇਹਦੇ ਵਿੱਚ ਇਹਨਾਂ ਨੇ ਲਿਖਿਆ ਹੈ ਕਿ ਅਧਿਕਾਰੀਆਂ ਤੇ ਕਰਮਚਾਰੀਆਂ ਵੱਲੋਂ ਆਪਣੀ ਡਿਊਟੀ ਦੌਰਾਨ ਵੱਡੀਆਂ ਕਤਾਈਆਂ ਹੀ ਨਹੀਂ ਕੀਤੀਆਂ ਗਈਆਂ ਸਗੋਂ ਅਮਾਨਤ ਵਿੱਚ ਖਿਆਨਤ ਵੀ ਕੀਤੀ ਗਈ ਜਿਸ ਨੂੰ ਕਿਸੇ ਵੀ ਤਰੀਕੇ ਨਾਲ ਮਾਫ਼ ਨਹੀਂ ਕੀਤਾ ਜਾ ਸਕਦਾ ਇਹਨਾਂ ਅਧਿਕਾਰੀਆਂ ਕਰਮਚਾਰੀਆਂ ਵੱਲੋਂ ਬਾਰ-ਬਾਰ ਰਿਕਾਰਡ ਅਤੇ ਲੈਜਰਾਂ ਲੈਜਰਾਂ ਵਿੱਚ ਛੇੜਛਾੜ ਕਰਨ ਜਾਲੀ ਰਸੀਦਾਂ ਕੱਟਣ ਕਰਨ ਪਵਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੀ ਭੇਂਟਾ ਜਮ੍ਹਾਂ ਕਰਕੇ ਰਸੀਦ ਕੱਟਣ ਦੀ ਬਜਾਏ ਸੰਗਤਾਂ ਕੋਲੋਂ ਸਿੱਧੇ ਰੂਪ 'ਚ ਇਸੇ ਲੈ ਕੇ ਆਪਣੇ ਨਿੱਜੀ ਹਿੱਤਾਂ ਲਈ ਵਰਤਨ ਕਰਕੇ ਗੁਰੂ ਘਰ ਦੀ ਸੇਵਾ ਤੇ ਸਰਵਸ ਨਿਜਮਾ ਵਿੱਚ ਕੁਤਾਹੀ ਕਰਨ ਕਰਕੇ ਪ੍ਰਬੰਧ ਦੀ ਬਦਨਾਮੀ ਕਰਾਉਣ ਦੇ ਦੋਸ਼ ਅਧੀਨ ਹੇਠ ਲਿਖੇ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਉਹਨਾਂ ਦੇ ਨਾਵਾਂ ਸਾਹਮਣੇ ਲਿਖੇ ਅਨੁਸਾਰ ਵਿਭਾਗੀ ਆਬਲੀਗ ਕਾਨੂੰਨੀ ਕਾਰਵਾਈ ਕਰਨ ਦੀ ਪ੍ਰਵਾਨਗੀ ਦਿੱਤੀ ਜਾਂਦੀ ਹੈ ਬਾਈ ਨੇਮ ਡਾਕਟਰ ਰੂਪ ਸਿੰਘ ਮੁੱਖ ਸਕੱਤਰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਣੇ ਅਹੁਦੇ ਤੋਂ ਦਿੱਤਾ ਅਸਤੀਫਾ ਪ੍ਰਵਾਨ ਕੀਤਾ ਜਾਂਦਾ ਹੈ ਪਰੰਤੂ ਇਸ ਸੰਸਥਾ ਦਾ ਮੁੱਖ ਪ੍ਰਸ਼ਾਸਕ ਕੌਣ ਕਰਕੇ ਜ਼ਿੰਮੇਵਾਰ ਤੇ ਜਵਾਬਦੇਹ ਸੀ ਜਿਸ ਕਾਨੂੰਨ ਅਨੁਸਾਰ ਵਿਭਾਗੀ ਕਾਰਵਾਈ ਕਰਨ ਦੀ ਪ੍ਰਵਾਨਗੀ ਦਿੱਤੀ ਜਾਂਦੀ ਹੈ ਸਰਦਾਰ ਮਨਜੀਤ ਸਿੰਘ ਇਹਨਾਂ ਵਿਰੁੱਧ ਅਗਲੀ ਵਿਭਾਗੀ ਕਾਰਵਾਈ ਕਰਨ ਕੀਤੀ ਜਾਵੇ ਸਰਦਾਰ ਗੁਰਵਚਨ ਸਿੰਘ ਮੀਤ ਸਖਤਰ ਪ੍ਰੈਸ ਐਂਡ ਪਬਲਿਕੇਸ਼ਨ ਵਿਭਾਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਾਲ ਮੀਤ ਸਖਤਰ ਧਰਮ ਪ੍ਰਚਾਰ ਕਮੇਟੀ ਨੂੰ ਸਰਵਿਸ ਤੋਂ ਵੇਲਾ ਡਿਸਮਿਸ ਕੀਤਾ ਜਾਂਦਾ ਹੈ ਇਸ ਵਿਰੁੱਧ ਫੌਜਦਾਰੀ ਪਰਚਾ ਵੀ ਦਰਜ ਕਰਵਾਇਆ ਜਾਵੇ ਫੌਜਦਾਰੀ ਕੌਣ ਕਰਦਾ ਜੀ ਸਰਕਾਰ ਕਰਦੀ ਹੈ ਨਾ ਇਹ ਸ਼੍ਰੋਮਣੀ ਕਮੇਟੀ ਦੇ ਮਤੇ ਨੇ ਜੀ ਬਕਾਇਦਾ ਲਿਖਿਆ ਹੋਇਆ ਜੀ ਜੁਜਾਰ ਸਿੰਘ ਅਕਾਊਂਟੈਂਟ ਇਨੂ ਵੀ ਡਿਸਪੈਂਸ ਕੀਤਾ ਜਾਂਦਾ ਇਸ ਬਰੁੱਧ ਫੌਜਦਾਰੀ ਪਰਚਾ ਵੀ ਦਰਜ ਕਰਾਇਆ ਜਾਵੇ। ਦਲਵੀਰ ਸਿੰਘ ਹੈਲਪਰ ਪਬਲਿਕੇਸ਼ਨ ਵਿਭਾਗ ਡਿਸਪੈਂਸ ਕੀਤਾ ਜਾਂਦਾ ਇਸ ਬਰੁੱਧ ਫੌਜਦਾਰੀ ਪਰਚਾ ਦਰਜ ਕਰਾਇਆ ਜਾਵੇ। ਕਮਲਜੀਤ ਸਿੰਘ ਸਾਬਕਾ ਸਹਾਇਕ ਸੁਪਰਵਾਈਜ਼ਰ ਅਬਲੀ ਕਲਰਕ ਗੁਰਮਤ ਲਿਟਰੇਚਰ ਪਬਲਿਕੇਸ਼ਨ ਵਿਭਾਗ ਸ਼੍ਰੋਮਣੀ ਗੁਰਦਵਾਰਾ ਪ੍ਰੰਧ ਕਮੇਟੀ ਸੇਵਾ ਮੁਕਤ ਦੇ ਪ੍ਰੋਵੀਡੈਂਟ ਫੰਡ ਲੀਵ ਇਨ ਕੈਸ਼ਮੈਂਟ ਗ੍ਰੈਜੂਏਟਿਅਰ ਫੰਡਾਂ ਦੀ ਧਾਗੀ ਕਰਨ ਤੇ ਰੋਕ ਲਾਈ ਜਾਂਦੀ ਹੈ। ਤੇ ਬੇਨਿਜਮੀਆਂ ਤੇ ਗਵਨ ਕੀਤੀ ਰਕਮ ਦੀ ਰਿਕਵਰੀ ਕਰਨ ਲਈ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਾਨੂੰਨੀ ਕਾਰਵਾਈ ਜਿਹਨੂੰ ਇਹ ਕਹਿੰਦੇ ਨੇ ਧਰਮ ਵਿੱਚ ਦਖਲ ਇਸ ਵਿਰੁੱਧ ਪਾਵਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਗਤਾਂ ਨੂੰ ਦੇਣ ਸਮੇਂ ਉਹਨਾਂ ਦੀ ਸਰੂਪ ਜਿਹੜੇ ਉਹਨਾਂ ਨੂੰ ਭੇਂਟਾ ਕਰਨ ਸਮੇਂ ਬੇਟਾ ਜਮਾ ਕਰਨ ਦੀ ਬਜਾਏ ਸਿੱਧੇ ਰੂਪ ਵਿੱਚ ਗਵਨ ਕਰਨ ਰਿਕਾਰਡ ਵਿੱਚ ਹੀਰਾ ਫੇਰੀ ਕਰਨ ਰਿਕਾਰਡ ਖੁਰਤਪੁਰ ਦਾ ਤੇ ਧੋਖਾਧੜੀ ਕਰਨ ਦੇ ਦੋਸ਼ ਵਿੱਚ ਫੌਜਦਾਰੀ ਪਰਚਾ ਦਰਜ ਕਰਾਇਆ ਜਾਵੇ ਇਹ ਵੀ ਪ੍ਰਵਾਨ ਹੋਇਆ ਕਿ ਸਰਦਾਰ ਸਤਿੰਦਰ ਸਿੰਘ ਕੋਲੀ ਚਾਰਟਰਡ ਅਕਾਊਂਟੈਂਟ ਇਹ ਬਹੁਤ ਧਿਆਨ ਨਾਲ ਸੁਣਨ ਵਾਲੀ ਗੱਲ ਹੈ ਇਹ ਵੀ ਪ੍ਰਵਾਨ ਹੋਇਆ ਕਿ ਸਰਦਾਰ ਸਤਿੰਦਰ ਸਿੰਘ ਕੋਲੀ ਚਾਰਟਡ ਅਕਾਊਟੈਂਟ (ਉਨ੍ਹਾਂ ਦੀ ਫਰਮ ਦਾ ਨਾਮ ਲਿਖਿਆ ਐਸ ਐਸ ਕੋਲੀ ਐਂਡ ਐਸੋਸੀਏਟਸ) ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੰਟੈਂਟ ਹੈ। ਤੇ ਨਾਲ ਨਾਲ ਸੁਖਵੀਰ ਬਾਦਲ ਦੇ ਕੰਟੈਂਟ ਦੀਆਂ ਸਿਵਾਵਾਂ ਵੀ ਨਿਭਾ ਰਿਹਾ ਹੈ। ਇਹ ਗੱਲ ਨੋਟ ਕਰ ਲਿਓ। ਇੱਥੋਂ ਅਸਲ ਚ ਪੰਗਾ ਪਿਆ ਹੋਇਆ ਹੈ ਕੋਈ ਇਹਨਾਂ ਦਾ ਲੈਣ ਦੇਣ ਨਹੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰਤਾ ਜਾਂ ਉਹਨਾਂ ਦੀ ਜਿਹੜੀ ਜੋ ਮਰਿਆਦਾ ਰੱਖਣੀ ਸੀ ਸਤਿੰਦਰ ਸਿੰਘ ਖੋਲੀ ਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇਸ ਨਾਲ ਸੰਬੰਧਿਤ ਧਾਰਿਆਂ ਬਿਖੇ ਲਈਆਂ ਜਾ ਰੀਆਂ ਹਰ ਪ੍ਰਕਾਰ ਦੀਆਂ ਸੇਵਾਵਾਂ ਤੁਰੰਤ ਖਤਮ ਕੀਤੀਆਂ ਜਾਂਦੀਆਂ ਹਨ ਅਤੇ ਜਾਂਚ ਕਮਿਸ਼ਨ ਦੀ ਰਿਪੋਰਟ ਅਨਸਾਰ ਫਰਮ ਵੱਲੋਂ ਇਸ ਸੰਸਥਾ ਵੱਲੋਂ ਦਿੱਤੇ ਗਏ ਕੰਮ ਪ੍ਰਤੀ ਜ਼ਿੰਮੇਵਾਰੀ ਚ ਸਫਲ ਰਹਿਣ ਕਾਰਨ ਸ਼੍ਰੋਮਣੀ ਗੁਰਦਵਾਰਾ ਪ੍ਰੰਧਕ ਕਮੇਟੀ ਨੂੰ ਹੋਏ ਨੁਕਸਾਨ ਦੀ ਪਰਪਾਈ ਕਰਨ ਲਈ ਹੁਣ ਤੱਕ ਦੀ ਅਦਾਇਗੀ ਵਿੱਚੋਂ 75% ਰਿਕਵਰੀ ਕਰਨ ਲਈ ਕਾਨੂੰਨੀ ਕਾਰਵਾਈ ਕਰਨ ਦੀ ਪ੍ਰਵਾਨਗੀ ਦਿੱਤੀ ਜਾਂਦੀ ਹੈ। ਇੱਕ ਅਸਫਲ ਬੰਦਾ ਸ਼੍ਰੋਮਣੀ ਗੁਰਦਵਾਰਾ ਪ੍ਰੰਧਕ ਕਮੇਟੀ ਦਾ ਸੀਏ ਹੈ ਜੀ ਕਰੋੜਾ ਰੁਪਇਆ ਤਨਖਾਹ ਤੇ ਤੇ ਉਹੀ ਅਸਫਲ ਬੰਦਾ ਇੱਕ ਬਹੁਤ ਹੀ ਸਫਲ ਸਿਆਸਤਦਾਨ ਸਰਦਾਰ ਸੁਖਵੀਰ ਸਿੰਘ ਬਾਦਲ ਦਾ ਸੀਏ ਹੈ ਜੀ ਚਾਰਟਰਡ ਅਕਾਊਂਟੈਂਟ ਹੈ ਜੀ ਇਧਰ ਲਈ ਪੈਸੇ ਇਧਰ ਇਧਰ ਲਈ ਪੈਸੇ ਇਧਰ ਕਰਨੇ ਬਲੈਕ ਤੋਂ ਵਾਈਟ ਵਾਈਟ ਤੋਂ ਬਲੈਕ ਕਰਨੇ ਸ਼੍ਰੋਮਣੀ ਗੁਰਦੁਆਰਾ ਪੰਨੂ ਘੜੀ ਦੇ ਇਸ ਨਾਲ ਸੰਬੰਧਿਤ ਆ ਰਹੇ ਨਾ ਜੋ ਵੀ ਰਿਕਾਰਡ ਪ੍ਰੋਕਤ ਸੀਏ ਪਾਸ ਹੈ 15 ਦਿਨਾਂ ਦੇ ਅੰਦਰ ਅੰਦਰ ਵਾਪਸ ਕਰਨ ਲਈ ਚੀਫ ਅਕਾਊਂਟੈਂਟ ਸ਼੍ਰੋਮਣੀ ਗੁਰਦੁਆਰਾ ਪੰਨੂ ਘੜੀ ਦੀ ਡਿਊਟੀ ਲਈ ਜਾਵੇ 2020 ਦੀ ਹੈ ਜੀ ਇਹ 12 7 15 ਦਿਨ ਤਾਂ ਫਿਰ 27 7 ਨੂੰ ਬਣ ਗਏ ਹੋਣਗੇ ਤੇ ਲੈ ਲੈ ਰਿਕਾਰਡ ਇਹ ਤੂੰ ਸਾਰਾ ਕਿੱਥੇ ਹੈ ਜੀ ਰਿਕਾਰਡ ਉਹ ਚਾਹੁੰਦਾ ਨਹੀਂ ਸੀ ਮੈਂ ਅਸਲ ਚ ਇਹ ਕਿ ਆਬਦਾ ਝੋਗਾ ਚੱਕੇ ਤਾਂ ਆਪਦੇ ਢਿੱਡ ਨੰਗਾ ਹੁੰਦਾ ਪਰ ਜਦੋਂ ਧਰਮ ਨੂੰ ਵਰਤ ਰਹੇ ਨੇ ਕੱਲ ਦਾ ਜਿਹੜਾ ਇਹਨਾਂ ਨੇ ਇਹਨਾਂ ਦੇ ਹਾਕਾਮਾਂ ਤੋਂ ਕਰਵਾਇਆ ਵੀ ਆ ਕਹਿ ਦੋ ਆ ਕਹਿ ਦੋ ਅਸੀਂ ਆਪ ਹੀ ਕਰਾਂਗੇ ਸਾਰੀ ਜਾਂਚੀਵੋ ਉਸ ਤੋਂ ਬਾਅਦ ਫਿਰ ਮੇਰੇ ਕੋਲੇ ਬਹੁਤ ਸਾਰੇ ਸਿੱਖ ਵਿਦਵਾਨਾਂ ਨੇ ਭੇਜੀਆਂ ਇਹ ਗੱਲਾਂ ਇਹਦੇ ਵਿੱਚ ਇੱਕ ਹੋਰ ਮਤਾ ਜਿਹੜਾ ਉਹ ਆਇਆ ਸ਼੍ਰੋਮਣੀ ਗੁਰਦਵਾਰਾ ਪ੍ਰੰਧਕੋਮੇਟੀ ਅੰਮ੍ਰਿਤਸਰ ਸਾਹਿਬ ਦਾ ਅੱਜ ਦਾ ਇਸ ਜਨਰਲ اجلاس ਮਹਿਸੂਸ ਕਰਦਾ ਹੈ ਕਿ ਪਬਲਿਕੇਸ਼ਨ ਵਿਭਾਗ ਦੇ ਕੁਝ ਕਰਮਚਾਰੀਆਂ ਵੱਲੋਂ ਗੈਰ ਜ਼ਿੰਮੇਵਾਰਨਾ ਢੰਗ ਨਾਲ ਡਿਊਟੀ ਕਰਦੇ ਆਂ ਬੇਨਿਮੀਆ ਤੇ ਸੰਗਤ ਨੂੰ ਦਿੱਤੇ ਗਏ ਪ੍ਰਵਾ ਪਾਵਨ ਸਰੂਪਾਂ ਦੀ ਭੇਟਾ ਨਿੱਜੀ ਲਾਲਚ ਵੱਸ ਖੁਦ ਵਰ ਤਨਕਾਰਨ ਸੰਸਥਾ ਨੂੰ ਚਿੰਤਾਜਨਕ ਹਾਲਾਤਾਂ ਦਾ ਸਾਹਮਣਾ ਕਰਨਾ ਪਿਆ ਇਹ ਮਾਮਲਾ ਬੇਹਦ ਦੁਖਦਾਈ ਹੈ ਪਰੰਤੂ ਇਹ ਬੇਅਦਬੀ ਦੀ ਘਟਨਾ ਨਹੀਂ ਸਗੋਂ ਕਰਮਚਾਰੀ ਨੇ ਨਿੱਜੀ ਸਵਾਰਥ ਨਾਲ ਜੁੜਿਆ ਹੋਇਆ ਹੈ ਅੱਜ ਦਾ ਇਹ ਜਨਰਲ ਇਜਲਾਸ ਪਬਲਿਕੇਸ਼ਨ ਭਾਗ ਦੇ ਦੋਸ਼ੀ ਕਰਮਚਾਰੀਆਂ ਦੀ ਕਾਨੂੰਨੀ ਹਰਕਤ ਦੀ ਸਖਤ ਨਿੰਦਾ ਕਰਦਾ ਹੈ ਤੇ 19 ਮਈ 2016 ਨੂੰ ਗੁਰਦੁਆਰਾ ਸ੍ਰੀ ਰਾਮਸਰ ਸਾਹਿਬ ਵਿਖੇ ਪਵਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਆਗਨ ਭੇਟ ਹੋਣ ਦੀ ਵਾਪਰੀ ਮੰਦਪਾਗੀ ਘਟਨਾ ਲਈ ਉਸ ਸਮੇਂ ਦੀ ਅੰਤਰੰਗ ਕਮੇਟੀ ਨੂੰ ਅਕਾਲ ਤਖਤ ਸਾਹਿਬ ਤੋਂ ਤਨਖਾਹ ਲਈ ਜਾ ਚੁੱਕੀ ਹੈ ਮੌਜੂਦਾ ਅੰਤਰਮ ਕਮੇਟੀ ਨੇ ਵੀ ਖੁਦ ਅਸਾਸ ਕਰਦਿਆਂ ਸ਼੍ਰੀ ਕਾਲ ਤੱਕ ਸਾਹਮਣੇ ਸਨਮੁਖ ਪੇਸ਼ ਹੋ ਕੇ ਉਸ ਸਮੇਂ ਸੰਸਥਾ ਵੱਲੋਂ ਹੋਈਆਂ ਅਣਗਹਿਲੀਆਂ ਨੂੰ ਅਸਾਸ ਕੀਤਾ ਹੈ ਅੱਜ ਦਾ ਇਹ ਜਨਰਲ ਜਸ ਸਮੂੱਚੇ ਮਾਮਲੇ 'ਚ ਖਾਲਸਾ ਪੰਥ ਪੱਖੋਂ ਵੱਸੋਂ ਖਿਮਾ ਜਾਂਚਨਾ ਕਰਦਾ ਹੁਣ ਇਹਦੇ ਵਿੱਚ ਜੀ ਉਹ ਕਹਿੰਦੇ ਨੇ ਅੱਗੇ ਕਿ ਜਿਹਦੀ ਹੈ ਅੱਜ ਸ਼ਾਮ ਨੂੰ ਸ਼ਾਇਦ ਸਫਾਈ ਦੇਣਗੇ ਵੀ ਇਦਾਂ ਮਤੇ ਅਸੀਂ ਕੈਨਸਲ ਕਰਦੇ ਸੀ 493 ਮਤਾ ਨੰਬਰ ਹੈ ਜੀ 59 2020 ਨੂੰ ਜੀ ਉਹਦੇ ਜੇ ਕਹਿੰਦੇ ਨੇ ਕਿ ਜੀ ਮਤਾ ਨੰਬਰ 468 ਜਿਹੜਾ 27 8 2020 ਨੂੰ ਹੋਇਆ ਸੀ ਲੜੀ ਨੰਬਰ 3 8 9 10 ਅਤੇ 11 ਚ ਦਰਜ ਅਧਿਕਾਰੀਆਂ ਕਰਮਚਾਰੀਆਂ ਬੁੱਧ ਫੌਜਦਾਰੀ ਪਰਚਾ ਦਰਜ ਕਰਾਉਣ ਦੀ ਬਜਾਏ ਸ਼੍ਰੋਮਣੀ ਗੁਰਦੁਆਰਾ ਕਮੇਟੀ ਵੱਲੋਂ ਆਪਣੇ ਤੌਰ ਤੇ ਇਨ੍ਹਾਂ ਖਿਲਾਫ ਵਿਭਾਗੀ ਤੇ ਹਰ ਪ੍ਰਕਾਰ ਦੀ ਲੋੜੀਂਦੀ ਕਾਰਵਾਈ ਪ੍ਰਵਾਨਗੀ ਕਰਦੇ ਆਂ ਮਤੇ ਦੀ ਪੁਸ਼ਟੀ ਕੀਤੀ ਜਾਂਦੀ ਪਹਿਲਾਂ ਇੰਨੇ ਮਤੇ ਪਾ ਲੇ ਫਿਰ ਜਦੋਂ ਪਤਾ ਲੱਗਿਆ ਵੀ ਫਸਾਂਗੇ ਫਿਰ ਉਹ ਮਤੇ ਸਾਰੇ ਕੈਨਸਲ ਕਰਤੇ ਪੁਰਾਣੇ ਲੇਟੈਸਟ ਡੇਟ ਹੈਗੀ ਹੈ ਜੀ 5 9 2020 ਜਾਗਤ ਜੋਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਐਕਟ 2008 ਜਾਗਤ ਜੋਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਐਕਟ 2008 ਇਹਨਾਂ ਨੇ ਅਕਾਲੀ ਦਲ ਦੀ ਗਵਰਨਮੈਂਟ ਵੇਲੇ ਪਾਸ ਕਰਵਾਇਆ ਗਵਰਨਮੈਂਟ ਤੋਂ ਕਿ ਜੀ ਸਾਰੇ ਰਾਈਟਸ ਜਿਹੜੇ ਨੇ ਅਧਿਕਾਰ ਜਿਹੜੇ ਨੇ ਛਾਪਣ ਦੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਉਸ ਸ਼ਰਮਣੀ ਕਮੇਟੀ ਕੋਲ ਰਹਿਣਗੇ ਤੇ ਉਸ ਵੇਲੇ ਵੀ ਅ깔 ਤੱਕ ਸਭ ਤੋਂ ਹੁਕਮ ਨਮਾ ਜਾਰੀ ਕਰਵਾ ਸਕਦੇ ਸੀਗੇ ਕਿ ਸ਼੍ਰੋਮਣੀ ਕਮੇਟੀ ਨੂੰ ਅਧਿਕਾਰ ਦਿੱਤੇ ਜਾਂਦੇ ਨੇ ਉਦੋਂ ਸਰਕਾਰ ਕੋਲੇ ਕਿਉਂ ਆਏ ਫਿਰ ਉਦੋਂ ਨਹੀਂ ਸੀ ਰਾਜਨੀਤਿਕ ਦਖਲ ਧਾਰਮਿਕ ਮਾਮਲਿਆਂ 'ਚ ਕਿਉਂਕਿ ਉਦੋਂ ਕਾਲੀਦਲ ਦੀ ਸਰਕਾਰ ਸੀ ਉਦੋਂ ਰਾਜਨੀਤਿਕ ਦਖਲ ਨਹੀਂ ਹੁੰਦਾ ਏ ਠੀਕ ਹੈ ਨਾ ਤੇ ਹੁਣ ਜਦੋਂ ਉਹ ਐਕਟ ਸਰਕਾਰ ਵੱਲੋਂ ਬਣਵਾ ਲਿਆ ਛਾਪਣ ਦੇ ਅਧਿਕਾਰਾਂ ਦਾ ਤਾਂ ਉਸੇ ਐਕਟ ਦੇ ਅਧੀਨ ਜੇ ਸਰਕਾਰ ਇਹ ਕਹੂਗੀ ਕਿ ਪਈ ਸਾਨੂੰ ਹਸਾਬ-ਕਿਤਾਬ ਤਾਂ ਦਿਓ ਕਿ ਕਿੱਥੇ ਨੇ 328 ਰੁਪਏ ਜਿਹੜੇ ਚੋਰੀ ਹੋਏ ਨੇ ਜਸ ਗਾਇਬ ਹੋਏ ਨੇ ਤਾਂ ਕਹਿੰਦੇ ਧਾਰਮਿਕ ਮਾਮਲੇ ਦਾਖਲ ਹੈ ਕਦੇ ਵੀ ਐ ਮਲਕ ਅਖਿੜੀ ਕਾਲ ਤੱਕ ਸਭ ਨੂੰ ਢਾਲ ਬਣਾ ਲੈਂਦੇ ਨੇ ਜਦੋਂ ਤਾਂ ਕਿਸੇ ਵੀ ਪ੍ਰਮਾਤਮਾ ਨਾ ਕਰੇ ਤਾਂ ਇਹ ਜਾਂ ਕੁਝ ਹੋਵੇ ਕੋਈ ਬੇਅਦਬੀ ਹੁੰਦੀ ਹੈ ਤਾਂ ਕਹਿੰਦੇ ਪੁਲਿਸ ਕੀ ਕਰ ਰਹੀ ਹੈ ਸਰਕਾਰ ਕੀ ਕਰ ਰਹੀ ਹੈ ਤੇ ਜਦੋਂ ਅਸੀਂ ਕਿੰਨੇ ਵੀ 328 ਰੂਪ ਚੋਰੀ ਹੋ ਗਏ ਉਹ ਕਿੱਥੇ ਨੇ ਹੋ ਸਕਦਾ ਉਹ ਕਿਸੇ ਅਹੇ ਜੇ ਹੱਥਾਂ ਚ ਹੋਣ ਕੇ ਕੱਲ ਨੂੰ ਫੇਰ ਕਿਤੇ ਬੇਅਦਬੀ ਨਾਲ ਹੋ ਜੇ ਉਹਨਾਂ ਕੋਲੇ ਪੂਰੇ ਤੇ ਪੂਰੇ ਸਰੂਪ ਹੀ ਨਹੀਂ ਤਾਂ ਫਿਰ ਕਹਿੰਦੇ ਨਾ ਇਹ ਧਾਰਮਿਕ ਮਾਮਲੇ ਇੰਦਖਲ ਹੈ ਤੁਸੀਂ ਨਹੀਂ ਕਰ ਸਕਦੇ ਅਸੀਂ ਅੱਪ ਕਰਾਂਗੇ ਆਪ ਕੀ ਕਰਤਾ ਜੀ ਫਿਰ ਸਾਢੇ ਪੰਜ ਸਾਲਾਂ ਚ ਕੋਈ ਰਿਕਵਰੀ ਕਰਵਾਈ ਕੱਲ ਵਾਲੇ ਮਤੇ ਦੇ ਵਿੱਚ ਵੀ ਇਹੀ ਹੈ ਕਿ ਕਿੱਥੇ ਨੇਗਾ ਉਹ ਕਿੱਥੇ ਨੇ ਉਹ ਜਿਹੜੇ ਸਰੂਪ ਨੇ ਉਹ ਉਹਨਾਂ ਬਾਰੇ ਛੇਤੀ ਪਤਾ ਲਾਇਆ ਜਾਂਦਾ ਸਾਢੇ 5 ਸਾਲਾਂ ਦਾ ਆ ਜਿਆਦਾ ਹੀ ਐ ਕਿਉਂਕਿ ਤਾਂ ਮੀ ਸਾਹਿਬ ਨੂੰ ਰਾਜਨੀਤਿਕ ਗਤੀਵਿਧੀਆਂ ਤੋਂ ਟਾਈਮ ਮਿਲੇ ਤਾਂ ਉਹ ਪਤਾ ਲਾਉਣ ਕਿਤੇ ਉਹ ਤਾਂ ਉਹਨਾਂ ਨੇ ਸਿੱਧਾ ਹੀ ਕਹਤਾ ਸੀਗਾ ਕਿ ਮੈਂ ਤਾਂ ਅਕਾਲੀ ਦਲ ਦਾ ਮੇਰੀ ਮਾਂ ਪਾਰਟੀ ਹੈ ਮੈਂ ਤਾਂ ਇਹਨਾਂ ਵਾਸਤੇ ਪ੍ਰਚਾਰ ਕਰੂੰਗਾ ਮੈਂ ਤਾਂ ਰਾਜਨੀਤੀ ਕਰੂੰਗਾ ਫਿਰ ਇਹ ਰਾਜਨੀਤਿਕ ਧਾਰਮਿਕ ਬੰਦੇ ਦੀ ਰਾਜਨੀਤੀ ਚ ਦਖਲ ਨਹੀਂ ਹੋਏ ਤੇ ਗੋਮਨ ਸਿੰਘ ਲੋਂਗੋਵਾਲ ਵੀ ਐਮਐਲਏ ਰਿਹਾ ਧੂਰੀ ਤੋਂ ਔਰ ਆਪਦੇ ਵਾਰੀ ਤਾਂ ਕਹਿੰਦੇ ਸਾਡੇ ਲਈ ਸਾਰਾ ਕੁਝ ਹਲੌੜ ਹੈ ਜਦੋਂ ਸੰਗਤ ਜਾਂ ਜਥੇਬੰਦੀਆਂ ਸਾਹਿਬ ਮੰਗਦੀਆਂ ਨੇ ਲਾਠੀ ਚਾਰਜ ਵੀ ਹੁੰਦਾ ਉਦੋਂ ਉਹਨਾਂ ਲਾਠੀ ਚਾਰਜ ਕਰਵਾਇਆ ਸ਼੍ਰੋਮਣੀ ਕਮੇਟੀ ਨੇ ਜਥੇਬੰਦੀਆਂ ਤੇ ਫਿਰ ਜਿਹੜੀ ਈਸ਼ਰ ਸਿੰਘ ਦੀ ਰਿਪੋਰਟ ਹੈ ਜਿਹੜੀ ਜਿਹਦੀ ਕੱਲ੍ਹ ਇਹ ਦੇਰੇ ਸੀਗੇ ਬੇਰਵਾ ਦੇਰੇ ਸੀ ਉਹਦੇ ਵਿੱਚ ਵੀ ਆਈਪੀਐਸ ਦੀ ਐਕਟ ਮੁਤਾਬਕ ਆਈਪੀਐਸ ਦੇ ਐਕਟ ਮੁਤਾਬਕ ਕਾਰਵਾਈ ਕਰਨ ਦਾ ਬੇਰਵਾ ਲਿਖਿਆ ਹੋਇਆ ਕਿ ਹੋ ਸਕਦੀ ਹੈ ਉਹਦੇ ਚ ਵੀ ਕਿਹੜਾ ਜੀ ਜਿਹੜਾ ਗੁਰੂ ਗ੍ਰੰਥ ਸਾਹਿਬ ਜਿਹੜਾ ਜਾਗਦ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਐਕਟ 2008 ਤੇ ਹੁਣ ਅਸੀਂ ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਇਹਦੇ ਵਿੱਚ ਧਾਰਮਿਕ ਮਾਮਲਿਆਂ 'ਚ ਕੀ ਦਖਲ ਦੇ ਰਹੇ ਆਂ ਜੀ ਜਦ ਕੇ ਉਹ ਸਰੂਪ ਜਿਹੜੇ ਨੇ ਉਹ ਪਤਾ ਹੀ ਨਹੀਂ ਕਿੱਥੇ ਨੇ ਹਜੇ ਤੱਕ ਇਹਨਾਂ ਨੂੰ ਪਤਾ ਨਹੀਂ ਲੱਗਿਆ ਤੇ ਹੁਣ ਸਰਕਾਰ ਜਦੋਂ ਆਪ ਹੀ ਆਪਣੇ ਮਤਿਆਂ 'ਚ ਕਹਿੰਦਾ ਕਿ ਫੌਜਦਾਰੀ ਪਰਚੇ ਦੱਜ ਕਰਾਇਆ ਜਾਣ ਇਹਨਾਂ ਵਿਰੋਧ ਇਹਨਾਂ ਦੀਆਂ ਬੇਨਿਜ਼ਮੀਆਂ ਨੇ ਇਹਨਾਂ ਦੀ ਅਣਗਹਿਲੀ ਹੈ ਤੇ ਉਹ ਕਹਿੰਦੇ ਨਹੀਂ ਇਹ ਤਾਂ ਹੁਣ ਅਸੀਂ ਆਪ ਹੀ ਠੀਕ ਕਰਾਂਗੇ ਅਸਲ 'ਚ ਇਹ ਫਸਦੇ ਨਜ਼ਰ ਆ ਰਹੇ ਨੇ ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਇਹਨਾਂ ਨੂੰ ਐਸਆਈਟੀ ਬੁਲਾ ਕੇ ਪੁੱਛੂਗੀ ਵੀ ਸਾਹਿਬ ਕਿਤਾਬ ਦੇ ਉਹ ਕਿੱਥੇ ਕੀ ਕਦੋਂ ਹੋਇਆ ਸੀ ਤਾਂ ਇਹਨਾਂ ਦੇ ਹੋਰ ਕਾਫੀ ਚਿੱਠੇ ਖੁੱਲਣਗੇ ਤਾਂ ਇਸ ਕਰਕੇ ਹੁਣ ਇਹ ਇਸ ਮਾਮਲੇ ਨੂੰ ਆਪਣੇ ਕੋਲ ਹੀ ਰੱਖ ਕੇ ਤੇ ਅਕਾਲ ਤੱਕ ਸਭ ਨੂੰ ਵਿੱਚ ਲਿਆ ਕੇ ਕਿਉਂਕਿ ਇਹਨਾਂ ਨੇ ਤਾਂ ਇਕੜਾ ਪਹਿਲੀ ਵਾਰ ਹੋਇਆ ਕੇਸ ਸੀ ਰਿਕਾਰਡ ਸਖਬ ਦੀ ਇਹੇ ਵਰਤੋਂ ਕਰ ਰਹੇ ਨੇ ਬਹੁਤ ਵਾਰੀ ਕੀਤਾ ਇਹਨਾਂ ਨੇ ਤੇ ਹੁਣ ਵਰਤੋਂ ਕੀਤੀ ਆ ਕਿ ਪੁਰਾਣੇ ਜਥੇਦਾਰਾਂ ਦੇ ਫੈਸਲੇ ਜਿਹੜੇ ਨੇ ਬਦਲ ਕੇ ਹੁਣ ਸਹੀ ਕਰ ਦਿਓ ਸਾਰਾ ਕੁਝ ਹੁਣ ਠੀਕ ਹੋ ਗਿਆ ਸਾਰਾ ਕੁਝ ਸੋ ਇੱਕ ਕੱਟਪੁਤਲੀ ਦੇ ਵਾਂਗੂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਚਲਾਇਆ ਜਾਂਦਾ ਤੇ ਜਥੇਦਾਰ ਸਾਹਿਬ ਅਕਾਲ ਤਖਸਾਲ ਨਾਲ ਅਸੀਂ ਕੋਣ ਆਈ ਮੱਥਾ ਲਾਉਣ ਵਾਲੇ ਸਾਡੀ ਹੈ ਕੋਈ ਨਹੀਂ ਹਿੰਮਤ ਜਾਂ ਕੋਈ ਔਕਾਤ ਕਿ ਅਸੀਂ ਸ੍ਰੀ ਅਕਾਲ ਤਖਸਾਲ ਨਾਲ ਅਕਾਲ ਤਖਸਾਲ ਤੇ ਜਿਹੜੇ ਨਾਮਿਨੇਟ ਬੰਦੇ ਕਰਦੇ ਆਏ ਉਹਨਾਂ ਬਾਰੇ ਤਾਂ ਗੱਲ ਕੀਤੀ ਜਾ ਸਕਦੀ ਹੈ ਸੰਗਤ ਸਾਹਿਬ ਮੰਗਦੀ ਹੈ ਨਾ ਕਿ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰਾਤ ਦੇ 1:30 ਵਜੇ ਜਦੋਂ ਉੱਥੇ ਮੌਜੂਦਗੀ ਹੈ ਨਹੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਉੱਥੇ ਤੁਸੀਂ ਆਪਣੀ ਜਿਹੜੀ ਹੈ ਅਹੁਦਾ ਸੰਭਾਲਣ ਦੀ ਰਸਮ ਕਰ ਰਹੇ ਹੋ ਜਦੋਂ ਨਹੀਂ ਮੰਨਿਆ ਫਿਰ ਤੁਸੀਂ ਕਿਉਂ ਦੁਬਾਰਾ ਸੰਭਾਲ ਲੈਣੇ ਆ ਜੀ ਦੁਬਾਰਾ ਕਰ ਲੈਣੇ ਤਾਂ ਅਧਿਆਤ ਤੋਂ ਵੱਧ ਸੰਸਥਾਵਾਂ ਨੇ ਹਜੇ ਵੀ ਪ੍ਰਵਾਨਗੀ ਨਹੀਂ ਦਿੱਤੀ ਕੀ ਅਸ ਜਹਜ਼ਦਾਰ ਨਹੀਂ ਮੰਨਦੇ ਇਹਨਾਂ ਨੂੰ ਤੇ ਉਹ ਰੋਜ਼ ਹਰ ਰੋਜ਼ ਮਤਲਬ ਆ ਕੇ ਆ ਨਹੀਂ ਹੋਣਾ ਚਾਹੀਦਾ ਆ ਕਰ ਲਓ ਆ ਨਾ ਕਰੋ ਆ ਕਰ ਲਓ ਮਤਲਬ ਕੀ ਉਹਨਾਂ ਨੇ ਮਤਲਬ ਜੋ